ਕਿ ਕੁਰਾਲੀ ਦੇ ਵਿੱਚ ਲਗਭਗ 15 ਤੋਂ 20 ਦੁਕਾਨਾਂ ਕੋਲ ਲਾਇਸੈਂਸ ਨੇ ਪਟਾਕੇ ਵੇਚਣ ਦੇ। ਸਭ ਤੋਂ ਦੁੱਖ ਦੀ ਗੱਲ ਆ, ਦੁਕਾਨਾਂ 'ਚ 12-12, 13-13 ਸਾਲ ਦੇ ਬੱਚਿਆਂ ਤੋਂ ਕੰਮ ਕਰਾਇਆ ਜਾ ਰਿਹਾ। ਸ਼ਰੇਆਮ ਚੱਲ ਰਿਹਾ। ਜਾਂ ਤਾਂ ਕੋਈ ਪੋਲੀਟੀਕਲ ਲੋਕਾਂ ਦਾ ਸੰਰਕਸ਼ਣ ਆ ਜੀ, ਜਾਂ ਅਧਿਕਾਰੀਆਂ ਦਾ ਸੰਰਕਸ਼ਣ ਆ ਜੀ। ਬਿਨਾਂ ਪੋਲੀਟੀਕਲ ਲੋਕਾਂ ਦੇ, ਅਧਿਕਾਰੀਆਂ ਦਾ ਸੰਰਕਸ਼ਣ, ਕਿਸੇ ਦੀ ਕੀ ਹਿੰਮਤ ਆ ਜੀ? ਸਾਡੇ ਨੈਸ਼ਨਲ ਯੂਥ ਵਾਈਸ ਪ੍ਰੈਜ਼ੀਡੈਂਟ ਖੁਸ਼ਪ੍ਰੀਤ ਲਾਡੀ ਜੀ, ਸਾਡੇ ਸੰਗਠਨ ਦੇ ਕੌਮੀ ਮਹਾਸਚਿਵ ਦੀਪਾਂਸ਼ੂ ਸੂਦ ਜੀ ਦੀ ਪ੍ਰਧਾਨਗੀ ਦੇ ਵਿੱਚ ਆਉਣ ਵਾਲੇ ਕੱਲ ਡਿਪਟੀ ਕਮਿਸ਼ਨਰ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਕੁਰਾਲੀ ਦੇ ਵਿੱਚ ਲਗਭਗ 15 ਤੋਂ 20 ਦੁਕਾਨਾਂ ਕੋਲ ਲਾਇਸੈਂਸ ਨੇ ਪਟਾਕੇ ਵੇਚਣ ਦੇ, ਪਰ ਉਹ ਵੀ ਤੈਅ ਸੀਮਾ ਤੱਕ ਵੀ ਇੰਨੇ ਟਾਈਮ ਤੱਕ ਇੰਨੇ ਇਸ ਤਰ੍ਹਾਂ ਵੇਚ ਸਕਦੇ ਆ। ਪਰ ਕੁਰਾਲੀ ਦੇ ਵਿੱਚ 200 ਤੋਂ ਵੱਧ ਦੁਕਾਨ ਲੱਗ ਚੁੱਕੀ ਆ, 300 ਤੋਂ ਵੱਧ ਗੋਦਾਮ ਬਣ ਚੁੱਕਿਆ ਤੇ 200 300 ਹੋਰ ਲੱਗਣ ਦੀ ਅਨੁਮਾਨ ਆ, ਜਿਵੇਂ ਹਰ ਸਾਲ ਲੱਗਦੇ ਆ। ਬੜੀ ਅੱਛੀ ਗੱਲ ਆ, ਬਾਬਾ ਵਿਸ਼ਵਕਰਮਾ, ਮਾਂ ਕਾਲੀ, ਭੋਲੇ ਸ਼ੰਕਰ ਦੀ ਕਿਰਪਾ ਹੈ, ਨਦੀ ਪਾਰ ਵਾਲੇ ਸਵਾਮੀ ਜੀ ਦੀ ਕਿਰਪਾ, ਕੋਈ ਹਾਦਸਾ ਨਹੀਂ ਹੋਇਆ। ਪਰ ਜ਼ਰੂਰੀ ਤਾਂ ਨਹੀਂ ਵੀ ਜਿਹੜਾ ਨਹੀਂ ਹੋਇਆ ਅੱਗੇ ਨਹੀਂ ਹੋਏਗਾ। ਸਾਨੂੰ ਪ੍ਰੀਕੌਸ਼ਨ ਲੈਣਾ ਚਾਹੀਦਾ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਨੂੰ ਚਾਹੀਦਾ, ਕੁਰਾਲੀ ਜਿਹੜਾ ਕਿ ਇੱਕ ਕਿਸਮ ਦਾ ਅੱਗ ਦੇ ਢੇਰ ਤੇ ਬੈਠਾ, ਬਰੂਦ ਦੇ ਢੇਰ ਤੇ ਬੈਠਾ, ਕਿੰਨੇ ਸਕੂਲ, ਕਿੰਨੇ ਹਸਪਤਾਲ, ਕਿੰਨਾ ਕੁਛ ਆ। ਜੇ ਸਾਨੂੰ ਕੋਈ ਦੁੱਖ ਨਹੀਂ ਦੁਕਾਨਾਂ ਤੋਂ ਤੇ 200 ਨੂੰ ਛੱਡ ਕੇ 2000 ਦੁਕਾਨ ਖੁੱਲੇ, ਪਰ ਕਿਤੇ ਖੁੱਲੀ ਥਾਂ 'ਚ ਖੁੱਲੇ, ਲਾਇਸੈਂਸ ਦੇ ਕੇ, ਤੈਅ ਜਿਹੜੇ ਸ਼ਰਤਾਂ ਨੇ ਪ੍ਰਸ਼ਾਸਨ ਦੀਆਂ, ਜੋ ਸ਼ਰਤਾਂ ਨੇ ਪੋਲੂਸ਼ਨ ਦੀਆਂ, ਫਾਇਰ ਬ੍ਰਿਗੇਡ ਦੀਆਂ, ਉਹਦੇ ਹਿਸਾਬ। ਸਭ ਤੋਂ ਦੁੱਖ ਦੀ ਗੱਲ ਆ, ਦੁਕਾਨਾਂ 'ਚ 12-12, 13-13 ਸਾਲ ਦੇ ਬੱਚਿਆਂ ਤੋਂ ਕੰਮ ਕਰਾਇਆ ਜਾ ਰਿਹਾ। ਕੱਲ ਨੂੰ ਕੁਛ ਇਹੋ ਜਿਹੀ ABC ਗਲਤੀ ਹੋ ਗਈ, ਸੰਭਾਲਿਆ ਨਹੀਂ ਜਾਣਾ, ਦੇਖਿਆ ਨਹੀਂ ਜਾਣਾ ਕਿਸੇ ਤੋਂ। ਸੋ ਸਾਨੂੰ ਪੂਰੀ ਉਮੀਦ ਆ ਪ੍ਰਸ਼ਾਸਨ ਤੋਂ। ਅਸੀਂ ਸੀਐਮ ਸਾਹਿਬ ਤੋਂ, ਗ੍ਰਹਿ ਮੰਤਰੀ ਸਾਹਿਬ ਦੇ ਨਾਂ ਤੇ, ਗ੍ਰਹਿ ਮੰਤਰੀ ਸਾਡੇ ਪੰਜਾਬ ਦੇ ਉਹੀ ਨੇ, ਤੇ ਡੀਜੀਪੀ ਸਾਹਿਬ ਦੇ ਨਾਂ ਤੇ, ਗ੍ਰਹਿ ਸਚਿਵ ਦੇ ਨਾਮ ਤੇ ਮੰਗ ਪੱਤਰ ਅਸੀਂ ਕੱਲ ਤੋਂ ਪ੍ਰਸ਼ਾਸਨ ਨੂੰ ਦੇ ਰਹੇ ਹਾਂ। ਸਾਨੂੰ ਪੂਰੀ ਉਮੀਦ ਆ ਕਿ ਪ੍ਰਸ਼ਾਸਨ ਉੱਤੇ ਐਕਸ਼ਨ ਲਏਗਾ, ਨਹੀਂ ਤਾਂ ਸ਼ਿਵ ਸੈਨਾ ਹਿੰਦ ਵੱਲੋਂ ਸਾਡੇ ਦੀਪਾਂਸ਼ੂ ਸੂਦ ਜੀ, ਰਜਿੰਦਰ ਧਾਰੀਵਾਲ ਜੀ, ਖੁਸ਼ਪ੍ਰੀਤ ਜੀ, ਮਨੋਜ ਸ਼ਰਮਾ ਜੀ, ਰਾਹੁਲ ਮਚੰਦਾ ਜੀ, ਸਾਡੀ ਪੂਰੀ ਟੀਮ ਵੱਲੋਂ ਕੁਰਾਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਸਥਾਈ ਰੂਪ ਤੇ ਲਾਇਆ ਜਾਏਗਾ। ਕਿਸੇ ਵੀ ਕਿਸਮ, ਕਿਸੇ ਵੀ ਕੀਮਤ ਤੇ ਕੁਰਾਲੀ ਨਿਵਾਸੀਆਂ ਦਾ ਜਿਹੜਾ ਜੀਵਨ ਖਤਰੇ 'ਚ ਨਹੀਂ ਪੈਣ ਦਿੱਤਾ ਜਾਏਗਾ। ਆ ਪਿਛਲੇ 2-4 ਦਿਨਾਂ ਦੀ ਮੀਡੀਆ ਰਿਪੋਰਟਾਂ ਦੇਖ ਲਓ, ਬਹੁਤ ਬੁਰੇ ਹਾਲਾਤ ਨੇ। 600 ਕਰੋੜ ਦਾ ਬਿਜ਼ਨਸ ਹੁੰਦਾ, ਅਸੀਂ ਖੁਸ਼ੀ ਆ ਸਾਨੂੰ 6000 ਕਰੋੜ ਦਾ ਹੋਵੇ, ਪਰ ਲੀਗਲ ਤਰੀਕੇ ਨਾਲ ਹੋਵੇ, ਕਿਤੇ ਖੁੱਲੀ ਥਾਂ 'ਚ ਹੋਵੇ, ਜੋ ਸ਼ਰਤਾਂ ਪ੍ਰਸ਼ਾਸਨ ਦੇ ਮਾਪਦੰਡ ਦੇ ਹਿਸਾਬ ਨਾਲ ਲਾਇਸੈਂਸ ਲੈ ਕੇ ਹੋਵੇ। ਬਿਨਾਂ ਲਾਇਸੈਂਸ ਤੋਂ ਜਿਹੜੇ ਫਰਜ਼ੀ ਲੋਕ ਬੈਠੇ ਨੇ, ਇੰਨੇ ਇੰਨੇ ਵੱਡੇ ਗੋਦਾਮ ਲੈ ਕੇ ਬੈਠੇ ਨੇ, ਦੁਕਾਨਾਂ ਲੈ ਕੇ ਬੈਠੇ ਨੇ, ਉਹ ਬੰਦ ਹੋਣਾ ਚਾਹੀਦਾ।
ਧੜਾਧੜ ਦੁਕਾਨਾਂ ਖੁੱਲ੍ਹ ਰਹੀਆਂ ਨੇ, ਪ੍ਰਸ਼ਾਸਨ ਅਧਿਕਾਰੀ ਦਿਖ ਵੀ ਰਿਹਾ, ਕਿਤੇ ਨਾ ਕਿਤੇ ਲੱਗ ਇਹਨਾਂ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸਰ।
ਮਿਲੀ ਭੁਗਤ ਜੀ, ਮੈਂ ਕਹਿੰਦਾ ਕਿਤੇ ਪ੍ਰਸ਼ਾਸਨ ਦਾ ਕੁਛ ਥੱਲੇ ਜਿਹੜੇ ਕੁਰਾਲੀ ਦੇ ਜਿਹੜੇ ਅਫਸਰ ਨੇ ਜਾਂ ਕੋਈ ਉਹਨਾਂ ਦਾ ਹਿੱਸਾ ਨਾ ਹੋਵੇ ਜੀ, ਜਿਸ ਹਿਸਾਬ ਨਾਲ ਚੱਲ ਰਿਹਾ, ਸ਼ਰੇਆਮ ਚੱਲ ਰਿਹਾ। ਜਾਂ ਤਾਂ ਕੋਈ ਪੋਲੀਟੀਕਲ ਲੋਕਾਂ ਦਾ ਸੰਰਕਸ਼ਣ ਆ ਜੀ ਜਾਂ ਅਧਿਕਾਰੀਆਂ ਦਾ ਸੰਰਕਸ਼ਣ ਆ ਜੀ। ਬਿਨਾਂ ਪੋਲੀਟੀਕਲ ਲੋਕਾਂ ਦੇ ਅਧਿਕਾਰੀਆਂ ਦਾ ਸੰਰਕਸ਼ਣ ਕਿਸੇ ਦੀ ਕੀ ਹਿੰਮਤ ਆ ਜੀ? ਸ਼ਰੇਆਮ ਇੰਨੇ ਨੇ ਵੱਡੇ, ਮੈਂ ਕਹਿੰਦਾ ਐਡਵਰਟਾਈਜ਼ਮੈਂਟਾਂ ਕੀਤੀਆਂ ਹੋਈਆਂ। ਇੱਕ ਤਾਂ ਹੁੰਦਾ ਨਾ ਕੋਈ ਚੀਜ਼ ਪਰਦੇ ਨਾਲ, ਨਸ਼ਾ ਕਹਿੰਦੇ ਜੀ ਪਰਦੇ ਨਾਲ ਵਿਕਦਾ, ਜਾਂ ਕੋਈ ਚੀਜ਼ ਪਰਦੇ ਨਾਲ ਵਿਕਦੀ ਆ, ਕੋਈ 2 ਨੰਬਰ ਸ਼ਰਾਬ ਵੇਚਦਾ ਪਰਦੇ, ਸ਼ਰੇਆਮ ਐਡਵਰਟਾਈਜ਼ਮੈਂਟ ਕਰ ਰਹੇ ਆ, ਬੋਰਡ ਲਾਏ ਦੁਕਾਨਾਂ ਦੇ, ਵੱਡੇ ਵੱਡੇ ਗੋਦਾਮ ਨੇ, ਦੋ ਦੋ ਸ਼ੋਰੂਮਾਂ ਦਾ ਇੱਕ ਇੱਕ ਸ਼ੋਰੂਮ ਬਣਾਇਆ ਹੋਇਆ।
ਸਰ, ਪ੍ਰਸ਼ਾਸਨ ਦਾ ਕਹਿੰਦਾ ਵੀ ਜਿਹੜਾ ਮਤਲਬ ਪਰਾਲੀ ਵਗੈਰਾ ਨਾ ਸਾੜੋ, ਵੀ ਇਹਦੇ ਨਾਲ ਵੀ ਪੋਲੂਸ਼ਨ ਫੈਲਦਾ ਹੈ ਤੇ ਪਟਾਕੇ ਨਾਲ ਵੀ ਫੈਲਦਾ ਹੈ, ਇਹਦੇ ਨਾਲ ਕੋਈ ਇਫੈਕਟ ਨਹੀਂ।
ਭਾਈ ਸਾਹਿਬ, ਮੈਂ ਪਟਾਕੇ ਸਾੜਨ ਦਾ ਮੈਨੂੰ ਦੁੱਖ ਥੋੜੀ ਹੈ। ਦੀਵਾਲੀ ਸਾਡਾ ਖੁਸ਼ੀਆਂ ਦਾ ਤਿਉਹਾਰ ਹੈ। ਪਟਾਕੇ ਦਾ ਜਿੰਨੇ, ਮੈਂ ਕਹਿੰਦਾ 600 ਦੁਕਾਨ ਖੋਲੋ, 6000 ਦੁਕਾਨ ਖੋਲੋ, ਪਰ ਪ੍ਰਸ਼ਾਸਨ ਦੇ ਅਨੁਸਾਰ, ਲਾਇਸੈਂਸ ਦੇ ਅਨੁਸਾਰ, ਜਿੱਦਾਂ ਪ੍ਰਸ਼ਾਸਨ ਦੇ ਮਾਪਦੰਡ ਨੇ, ਫਾਇਰ ਬ੍ਰਿਗੇਡ ਦੇ ਨੇ, ਪੋਲੂਸ਼ਨ ਦੇ ਨੇ, ਜੋ ਸੇਫਟੀ ਆਫੀਸਰ ਜੋ ਵੀ ਹੈਗੇ ਨੇ, ਜੋ ਬੰਦੇ ਨੂੰ ਟ੍ਰੇਨਿੰਗ ਹੋਣੀ ਚਾਹੀਦੀ ਹੈ, ਉਸ ਤਰੀਕੇ ਨਾਲ ਹੋਣਾ ਚਾਹੀਦਾ। ਇਹ ਨਾ ਹੋਵੇ ਜਿਹਦਾ ਪਟਾਕੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ, ਉਹ ਵਿਚਾਰਾ ਉਸ ਜੇ ਕੱਲ੍ਹ ਨੂੰ ਕੋਈ ਹਾਦਸਾ ਤੇ ਉਸ ਦਾ ਬਿਨਾਂ ਵਜ੍ਹਾ ਮੈਂ ਛੱਲੀ ਅੱਗ 'ਚ ਭੁੰਨ ਦਿੰਦਾ, ਭੁੰਨ ਕੇ ਮਰ ਜੇ ਵਿਚਾਰਾ। ਜਿੱਦਾਂ ਇੰਨੇ ਕਾਂਡ ਹੋਏ, ਕੋਈ ਡੱਬਵਾਲੀ ਕਾਂਡ, ਦਰੇਸੀ ਕਾਂਡ ਲੁਧਿਆਣੇ ਨਾਲ ਥੋੜਾ ਸੱਕ ਕਾਂਡ ਹੋਇਆ ਸੀ, ਇੱਦਾਂ ਕੁਰਾਲੀ ਕਾਂਡ ਨਹੀਂ ਅਸੀਂ ਚਾਹੁੰਦੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਉਹ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ, ਸਾਡੇ ਕੋਲ ਸਾਡਾ ਤੁਹਾਡੇ ਵਪਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੁਹਾਡਾ ਵਪਾਰ ਬੱਲੇ ਖੁੱਲੇ, ਵਧੀਆ ਗੱਲ ਆ, ਨੰਬਰ 1 ਤੇ। ਨੰਬਰ 2 ਤੇ ਮੈਨੂੰ ਇਹ ਵੀ ਪਤਾ ਲੱਗਿਆ ਪਿਛਲੇ ਸਾਲ ਵੀ ਕੁਛ ਇੱਦਾਂ ਸੰਗਠਨਾਂ ਨੇ ਵਿਰੋਧ ਕੀਤਾ ਸੀ, ਬਾਅਦ ਚੋਂ ਪਤਾ ਨਹੀਂ ਕਿਹਨਾਂ ਕਾਰਨਾਂ ਕਰਕੇ ਵਿਰੋਧ ਬੰਦ ਹੋ ਗਿਆ ਸੀ। ਕਿਸੇ ਵੀ ਇੱਥੇ ਵੀ ਪਤਾ ਲੱਗਿਆ ਕੁਛ ਪੋਲੀਟੀਕਲ ਬੰਦੇ ਉਹਨਾਂ ਤੋਂ ਕੋਈ ਫੰਡ ਸ਼ੰਡ ਜੋ ਵੀ ਲੈਂਦੇ ਜਾਂਦੇ ਆ। ਕਿਸੇ ਨੂੰ ਵੀ ਪੈਸਾ ਨਾ ਦਿੱਤਾ ਜਾਵੇ, ਕਿਸੇ ਨੂੰ ਫੰਡ ਨਾ ਦਿੱਤਾ ਜਾਵੇ, ਕਿਸੇ ਨੂੰ ਤੁਸੀਂ ਰਿਸ਼ਵਤ ਨਾ ਦਿਓ। ਤੁਹਾਡੀਆਂ ਦੁਕਾਨਾਂ ਅਸੀਂ ਚੱਲਣ ਨਹੀਂ ਦੇਣੀਆਂ। ਦੁਕਾਨਾਂ ਪ੍ਰਸ਼ਾਸਨ ਨੂੰ ਕਹਿ ਕੇ ਅਸੀਂ ਬੰਦ ਕਰਾਵਾਂਗੇ, ਕਰਾਵਾਂਗੇ, ਹਰ ਹਾਲਤ 'ਚ ਕਰਾਵਾਂਗੇ। ਧਰਨੇ ਪ੍ਰਦਰਸ਼ਨ ਕਰਕੇ ਨਾ ਕਰਾਈਏ ਤੇ ਜਿਵੇਂ ਮਰਜ਼ੀ ਕਰਾਈਏ, ਕਿਉਂਕਿ ਖਤਰੇ ਦੇ ਵਿੱਚ ਅਸੀਂ ਆਪਣੇ ਸ਼ਹਿਰ ਦੇ ਨਾਗਰਿਕਾਂ ਨੂੰ ਨਹੀਂ ਪੈਣ ਦਿਆਂਗੇ। ਜੈ ਸ਼੍ਰੀ ਰਾਮ, ਜੈ ਮਹਾਕਾਲੀ।
ਜਿਹੜੇ ਪਟਾਕੇ ਹੋਰ ਰੱਖੇ ਹੋਏ ਨੇ, ਦੇਖੇ ਲੋਕਾਂ ਨੇ ਆਪਣੇ ਰਿਹਾਇਸ਼ੀ ਇਲਾਕੇ ਦੇ ਵਿੱਚ ਵੀ ਰੱਖੇ, ਉਹ ਉਹਨਾਂ ਦੇ ਕਾਰਵਾਈ
ਭਾਈ ਸਾਹਿਬ, ਮੈਂ ਸਾਰਿਆਂ ਨੂੰ ਕਹਿ ਰਿਹਾ, ਮੈਂ ਪਰਟੀਕੂਲਰ ਕਿਸੇ ਬੰਦੇ ਨੂੰ ਤਾਂ ਟਾਰਗੇਟ ਕਰ ਨਹੀਂ ਰਿਹਾ, ਨਾ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਆ। ਸਾਰੇ ਆਪਣੇ ਭਰਾ ਨੇ। ਉਸ ਦਾ ਮੇਰੇ 10 ਜਿਹੜੇ ਦੁਕਾਨਦਾਰਾਂ ਦੀ ਗੱਲ ਕਰ ਰਿਹਾ, 10, 15, 20 ਮਿੱਤਰ ਵੀ ਮੇਰੇ ਹੋਣਗੇ। ਮੈਂ ਪਰਸਨਲ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ। ਮੈਂ ਤਾਂ ਇਹ ਕਹਿ ਰਿਹਾ ਭਾਈ ਸਾਹਿਬ, ਤੁਸੀਂ ਦੁਕਾਨ ਪਟਾਕੇ ਦੀ ਕਰੋ, ਜੀ ਸਦਕੇ ਕਰੋ, ਪਰ ਜਿੱਦਾਂ ਪ੍ਰਸ਼ਾਸਨ ਨੇ ਜੇ 20 ਬੰਦੇ ਨਾਲ ਲਾਇਸੈਂਸ ਲਏ ਤਾਂ ਬਾਕੀ ਵੀ ਲਾਇਸੈਂਸ ਲੈ ਕੇ ਕਰਨ ਨਾ।
ਮੈਂ ਤਾਂ ਰਿਹਾਇਸ਼ੀ ਇਲਾਕੇ ਦੀ ਗੱਲ ਹੈ, ਤੇ ਰਿਹਾਇਸ਼ੀ ਇਲਾਕੇ 'ਚ ਕਿਉਂ ਕਰਦੇ ਹੋ? ਦੇਖੋ, ਗਲੀਆਂ ਉਹਦੇ ਤਿੰਨ ਤਿੰਨ ਚਾਰ ਚਾਰ ਕੈਮਰਾ।
ਸਰ, ਇਹ ਕੰਮ ਤਾਂ ਫੇਰ ਉਹੀ ਗੱਲ ਜੀ, ਇਹ ਸਵਾਲ ਤਾਂ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਕਰੋ ਨਾ ਜੀ। ਕਿਉਂ ਕਰ ਰਹੇ? ਤੁਹਾਡੇ ਜਿਹੜੇ ਏਰੀਏ ਦੇ ਹੋ ਰਿਹਾ, ਉਸ ਏਰੀਏ ਦੇ ਅਧਿਕਾਰੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਐਸਡੀਐਮ ਸਾਹਿਬ ਨੂੰ ਕਰੋ ਸਵਾਲ ਕਿ ਕਾਰਵਾਈ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ।